ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੰਦੀ ਛੋੜ ਦਿਵਸ ਤੇ ਦੀਵਾਲੀ ਦੀਆਂ ਸਭ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਹੋਵਣ ਜੀ। ਅੱਜ ਆਪਾਂ ਜਾ ਰਹੇ ਹਾਂ ਜੀ ਆਪਣੇ ਵੱਡੇ ਵਡੇਰੇ ਮੱਥਾ ਟੇਕਣ।
ਵੱਡੇ ਵਡੇਰੇ? ਕਿਹੜੇ ਵੱਡੇ ਵਡੇਰੇ ਮਾਮਾ ਜੀ?
ਵੱਡੇ ਵਡੇਰੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਜਿੱਥੇ ਉਹਨਾਂ ਦਾ ਪਵਿੱਤਰ 52 ਕਲੀਆਂ ਵਾਲਾ ਚੋਲਾ ਸਾਹਿਬ ਸੁਸ਼ੋਭਿਤ ਆ।
ਅੱਛਾ, ਪਿੰਡ ਘੁਡਾਣੀ ਕਲਾਂ ਵਿਖੇ?
ਹਾਂਜੀ, ਪਿੰਡ ਘੁਡਾਣੀ ਕਲਾਂ। ਜਦੋਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹ ਗਵਾਲੀਅਰ ਦੇ ਕਿਲੇ ਵਿੱਚੋਂ 52 ਕਲੀਆਂ ਵਾਲਾ ਚੋਲਾ ਪਹਿਨ ਕੇ 52 ਕੈਦੀ ਰਾਜਿਆਂ ਨੂੰ ਰਿਹਾ ਕਰਵਾ ਕੇ ਲੈ ਕੇ ਆਏ ਸੀ, ਤਾਂ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਜਾਂਦੇ ਹੋਏ ਇਸ ਪਿੰਡ ਵਿੱਚ ਉਹਨਾਂ ਨੇ ਵਿਸ਼ਰਾਮ ਕੀਤਾ ਸੀ ਤੇ ਇੱਥੇ ਦੀਆਂ ਸੰਗਤਾਂ ਨੇ ਗੁਰੂ ਮਹਾਰਾਜ ਦੀ ਬਹੁਤ ਸੇਵਾ ਕੀਤੀ ਤੇ ਗੁਰੂ ਮਹਾਰਾਜ ਜੀਆਂ ਨੇ ਇੱਥੋਂ ਜਾਂਦੇ ਹੋਏ ਉਹਨਾਂ ਨੂੰ ਉਹ 52 ਕਲੀਆਂ ਵਾਲਾ ਚੋਲਾ ਸਾਹਿਬ ਬਖਸ਼ਿਸ਼ ਕਰ ਦਿੱਤਾ ਸੀ। ਤੇ ਇਹ ਪਿੰਡ ਘੁਡਾਣੀ ਕਲਾਂ, ਗੁਰਦੁਆਰਾ ਚੋਲਾ ਸਾਹਿਬ, ਗੁਰਦੁਆਰਾ ਰਾੜਾ ਸਾਹਿਬ ਤੋਂ 2.5-3 ਕਿਲੋਮੀਟਰ ਦੀ ਦੂਰੀ ਤੇ ਸਥਿਤ ਆ ਤੇ ਅੱਜ ਆਪਾਂ ਉੱਥੇ ਦਰਸ਼ਨ ਕਰਨ ਜਾ ਰਹੇ ਹਾਂ। ਇਹ ਪਹੁੰਚ ਗਏ ਹਾਂ ਜੀ ਆਪਾਂ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ, ਜਿੱਥੇ ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ 52 ਕਲੀਆਂ ਵਾਲਾ ਉਹ ਚੋਲਾ ਸਾਹਿਬ ਸੁਸ਼ੋਭਿਤ ਆ। ਤੇ ਇਹ ਗੱਡੀਆਂ ਦੀਆਂ ਲੰਮੀਆਂ ਲੰਮੀਆਂ ਲਾਈਨਾਂ ਦੇਖ ਕੇ ਆਪਾਂ ਨੂੰ ਅੰਦਾਜ਼ਾ ਹੋ ਜਾਂਦਾ ਕਿ ਸੰਗਤਾਂ ਦੇ ਵਿੱਚ ਕਿੰਨੀ ਸ਼ਰਧਾ। ਬਹੁਤ ਸੰਗਤਾਂ ਆਉਂਦੀਆਂ ਨੇ ਬੰਦੀ ਛੋੜ ਦਿਵਸ ਵਾਲੇ ਦਿਨ ਗੁਰੂ ਸਾਹਿਬ ਜੀ ਦੇ ਅਸਥਾਨ, ਜਿੱਥੇ ਗੁਰੂ ਮਹਾਰਾਜ ਜੀਆਂ ਦਾ ਪਵਿੱਤਰ ਚੋਲਾ ਸਾਹਿਬ ਸੁਸ਼ੋਭਿਤ ਆ, ਉਹਨਾਂ ਦੇ ਪਵਿੱਤਰ ਚਰਨਾਂ ਦਾ ਜੋੜਾ ਪਿਆ ਜੀ ਤੇ ਇੱਕ ਪੰਜ ਗ੍ਰੰਥੀ ਪੋਥੀ ਸਾਹਿਬ ਸੁਸ਼ੋਭਿਤ ਆ, ਜਿਸ ਤੋਂ ਗੁਰੂ ਮਹਾਰਾਜ ਜੀ ਨਿਤਨੇਮ ਕਰਦੇ ਹੁੰਦੇ ਸੀਗੇ।
ਮੈਂ ਨਾ ਉਹ ਪਾਰਕਿੰਗ ਦੇ ਮੋਟਰਸਾਈਕਲ।
ਤੇ ਸਾਹਮਣੇ ਦਰਸ਼ਨ ਹੋ ਰਹੇ ਨੇ ਜੀ ਗੁਰਦੁਆਰਾ ਚੋਲਾ ਸਾਹਿਬ ਦੇ।
ਇਹ ਜਿਹੜਾ ਕਿਲਾ ਵਾ, ਇਹਦੀ ਇੱਕ ਖਾਸੀਅਤ ਇਹ ਸੀ ਕਿ ਜਿਹੜਾ ਵੀ ਰਾਜਾ ਉੱਥੇ ਇੱਕ ਵਾਰ ਕੈਦੀ ਹੋ ਜਾਂਦਾ ਸੀ, ਉਹ ਜਾਂਦਾ ਤਾਂ ਦੋ ਲੱਤਾਂ ਤੇ ਸੀ, ਦੋ ਲੱਤਾਂ ਤੇ। ਪਰ ਵਾਪਸ ਕਦੇ ਦੋ ਲੱਤਾਂ ਤੇ ਆਇਆ ਨਹੀਂ ਉਹ। ਜਦੋਂ ਬਾਹਰ ਆਇਆ ਤਾਂ ਅੱਠ ਲੱਤਾਂ ਤੇ ਆਇਆ, ਅੱਠ ਲੱਤਾਂ ਤੇ।
ਬੜੇ ਮਾਣ ਨਾਲ ਲਿਖਿਆ ਏ ਪੱਤਰਾ, ਮੈਨੂੰ ਲੱਗਦਾ ਗੁਰੂ ਦੇ ਕੋਲ ਖਤਰਾ। ਬੜੇ ਮਾਣ ਨਾਲ ਲਿਖਿਆ ਏ ਪੱਤਰਾ, ਮੈਨੂੰ ਲੱਗਦਾ ਗੁਰੂ ਦੇ ਕੋਲ ਖਤਰਾ। ਬੜੇ ਮਾਣ ਨਾਲ ਲਿਖਿਆ ਏ ਪੱਤਰਾ, ਮੈਨੂੰ ਲੱਗਦਾ ਗੁਰੂ ਦੇ ਕੋਲ ਖਤਰਾ। ਬੜੇ ਮਾਣ ਨਾਲ ਲਿਖਿਆ ਏ ਪੱਤਰਾ, ਮੈਨੂੰ ਲੱਗਦਾ ਗੁਰੂ ਦੇ ਕੋਲ ਖਤਰਾ। ਭੀੜ ਪਈ ਤੋਂ ਮਿੱਤਰ ਕੰਮ ਆਵਦੇ। ਬਹੁਤ ਚਿਰ ਦਾ ਪਿਆਰ ਹਰੀ ਦਾਸ ਜੀ, ਗੱਲ ਦਿਲ ਦੀ ਕਰੀਏ ਤਾਂ ਹੀ ਖਾਸ ਜੀ।
ਬਹੁਤ ਚਿਰ ਦਾ ਪਿਆਰ ਹਰੀਦਾਸ ਜੀ, ਗੱਲ ਦਿਲ ਦੀ ਕਰੀਏ ਤਾਈ ਖਾਸ ਜੀ। ਬਹੁਤ ਚਿਰ ਦਾ ਪਿਆਰ ਹਰੀਦਾਸ ਜੀ, ਗੱਲ ਦਿਲ ਦੀ ਕਰੀਏ ਤਾਈ ਖਾਸ ਜੀ। ਹੁਣ ਦੋਸਤੀ ਨਿਭਾ ਦੇ ਨਾਲ ਚੰਦੂ ਦੇ ਬਸ ਹੁੰਦਾ ਕਿਲੇਦਾਰ ਦੇ। ਹੁਣ ਦੋਸਤੀ ਨਿਭਾ ਦੇ ਨਾਲ ਚੰਦੂ ਦੇ ਹੁੰਦਾ ਬਸ ਕਿਲੇਦਾਰ ਦੇ। ਕਿਲੇ ਅੰਦਰ ਗੁਰੂ ਕੂਤਰ ਹੋ ਗਿਆ, ਜ਼ਹਿਰ ਪਵਾ ਕੇ ਮਾਰ ਦੇ। ਚਿੱਠੀ ਪੜ੍ਹ ਕੇ ਫਰੀਦ ਕੌਰ ਮਿੱਤਰਾ, ਜ਼ਰੂਰੀ ਹੈ ਕੰਮ ਸਾਰ ਦੇ। ਕਿਲੇ ਅੰਦਰ ਗੁਰੂ ਹੋ ਗਿਆ, ਜ਼ਹਿਰ ਪਵਾ ਕੇ ਮਾਰ ਦੇ। ਧੰਨ ਮਾਣ ਨਾਲ ਮੇਰੇ ਵੀਰ ਜਾਣਿਓ, ਕੀਤਾ ਬਚਨ ਮੈਂ ਤੋੜ ਕੇ ਨਿਭਾ ਦਿਊਂ। ਧੰਨ ਮਾਣ ਨਾਲ ਮੇਰੇ ਵੀਰ ਜਾਣਿਓ, ਕੀਤਾ ਬਚਨ ਮੈਂ ਤੋੜ ਕੇ ਨਿਭਾ ਦਿਊਂ। ਤੇਰਾ ਭੁੱਲਾ ਅਹਿਸਾਨ ਨਾਦਰ ਹੋ ਗਿਆ, ਜੇ ਤੂੰ ਚੰਦੂ ਦੇ ਬਰਾਬਰ ਖਲੋ ਗਿਆ। ਤੇਰਾ ਭੁੱਲਾ ਅਹਿਸਾਨ ਨਾਦਰ ਹੋ ਗਿਆ, ਜੇ ਤੂੰ ਚੰਦੂ ਦੇ ਬਰਾਬਰ ਖਲੋ ਗਿਆ। ਤੇਰਾ ਭੁੱਲਾ ਅਹਿਸਾਨ ਨਾਦਰ ਹੋ ਗਿਆ, ਜੇ ਤੂੰ ਚੰਦੂ ਦੇ ਬਰਾਬਰ ਖਲੋ ਗਿਆ। ਤੇਰਾ ਭੁੱਲਾ ਅਹਿਸਾਨ ਨਾਦਰ ਹੋ ਗਿਆ, ਜੇ ਤੂੰ ਚੰਦੂ ਦੇ ਬਰਾਬਰ ਖਲੋ ਗਿਆ। ਸਦਾ ਹੋਣਗੇ ਸੱਥਾਂ ਵਿੱਚ ਚਰਚੇ ਤੇਰੇ ਤੇ ਮੇਰੇ ਪਿਆਰ ਦੇ। ਸਦਾ ਹੋਣਗੇ ਸੱਥਾਂ ਵਿੱਚ ਚਰਚੇ ਤੇਰੇ ਤੇ ਮੇਰੇ ਪਿਆਰ ਦੇ। ਕਿਲੇ ਅੰਦਰ ਗੁਰੂ ਕੂਤਰ ਹੋ ਗਿਆ, ਜ਼ਹਿਰ ਪਵਾ ਕੇ ਮਾਰ ਦੇ।